ਆ ਤੁਸੀਂ ਸ਼ੋਰੂਮ 'ਚ ਜਾ ਕੇ ਪਤਾ ਕਰੋ, ਉਹ ਕਿਸੇ ਨੇ ਤੁਹਾਡੇ ਕੋਲ ਵੀਹ ਹਜ਼ਾਰ ਮੰਗਣਾ, ਕਿਸੇ ਨੇ ਅਠਾਰਾਂ ਹਜ਼ਾਰ ਮੰਗਣਾ, ਕਿਸੇ ਨੇ ਬਾਈ ਹਜ਼ਾਰ ਮੰਗਣਾ। ਟੇਲਰ ਨੇ ਸਿਲਾਈ ਇਹਦੀ ਇਕੱਲੀ ਚਾਰ ਹਜ਼ਾਰ ਲੈਣੀ ਤੁਹਾਡੇ ਤੋਂ। ਸਾਡੇ ਕੋਲ ਆਓ ਯਾਰ, ਸਿਰਫ ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਤਿਆਰ ਕਰਕੇ ਲੈ ਜਾਓ, ਰੰਗ ਤੁਹਾਡੀ ਮਰਜ਼ੀ ਦਾ। ਆਹ ਦੇਖੋ ਇੱਕ ਵੱਡਾ ਫਾਇਦਾ, ਜਿਹੜਾ ਕਹਿੰਦਾ ਵੀ ਝੱਗੀ ਝੁੱਗੀ ਜੀ ਨਾਲ ਲੈਣੀ ਆ, ਬਟਨ ਵੀ ਇਦਾਂ ਲਾਉਣੇ ਆ, ਆ ਜੇਬਾਂ ਵੀ ਦੋ ਇਦਾਂ ਦੀਆਂ ਲਾਉਣੀਆਂ, ਮਤਲਬ ਥ੍ਰੀ ਪੀਸ ਕੋਟ ਪੈਂਟ ਪੱਚੀ ਹਜ਼ਾਰ, ਛੱਬੀ ਹਜ਼ਾਰ, ਅਠਾਈ ਹਜ਼ਾਰ ਰੁਪਈਆ ਨਹੀਂ ਦੇਣ ਦੀ ਲੋੜ ਤੁਹਾਨੂੰ, ਛੇ ਸੱਤ ਹਜ਼ਾਰ ਰੁਪਈਆ ਸਿਲਾਈ ਦਰਜੀ ਨੂੰ ਨਹੀਂ ਦੇਣ ਲੋੜ ਦੇਣ ਦੀ। ਸਾਡੇ ਕੋਲ ਆਓ, ਸੈਂਤੀ ਸੌ ਸੱਠ ਰੁਪਏ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਲੈ ਜਾਓ, ਰੰਗ ਆਪਣੀ ਮਰਜ਼ੀ ਦਾ ਲੈ ਜਾਓ। ਆਹ ਹੁਣ ਚੈੱਕ ਕਰ ਲਓ, ਫੀਤੀਆਂ ਫੂਤੀਆਂ ਲੱਗੀਆਂ ਆ, ਦੋ ਜੇਬਾਂ ਲੱਗੀਆਂ ਆ, ਰੰਗ ਵੀ ਬਹੁਤ ਸੋਹਣਾ। ਇਹ ਗੀਜ਼ਾ ਕਾਟਨ ਕਹਿੰਦੇ ਆ ਜੀ ਇਸ ਕੁੜਤੇ ਪਜਾਮੇ ਦੇ ਕੱਪੜੇ ਨੂੰ। ਤਿੰਨ ਹਜ਼ਾਰ ਰੁਪਏ ਤੋਂ ਘੱਟ ਕਿਸੇ ਵੀ ਬਾਜ਼ਾਰ 'ਚ ਦੁਕਾਨਦਾਰ ਨੇ ਨਹੀਂ ਦੇਣਾ। ਸਾਡੇ ਕੋਲ ਆਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ ਰੁਪਏ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਪੱਚੀ, ਛੱਬੀ, ਸਤਾਈ, ਅਠਾਈ, ਤੀਹ ਹਜ਼ਾਰ ਜੋ ਮੂੰਹ 'ਚ ਉਹਨਾਂ ਦੁਕਾਨਦਾਰ ਮੰਗਦੇ, ਤੁਸੀਂ ਭੋਲਿਆ ਤੁਸੀਂ ਦਿਓ ਹੋ। ਉਹ ਇਹਦਾ ਤੀਹ ਹਜ਼ਾਰ ਰੁਪਈਆ ਰੇਟ ਨਹੀਂ ਹੈਗਾ, ਪੈਂਹਠ ਸੌ ਰੁਪਏ 'ਚ ਦੇਵਾਂਗੇ, ਸਿਲਾਈ ਕਰਕੇ ਦੇਵਾਂਗੇ, ਤੁਹਾਡੀ ਮਰਜ਼ੀ ਦੀ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ ਦੇ ਦਿਆਂਗੇ। ਉਹ ਬਾਈ ਜੀ, ਤੁਸੀਂ ਤਾਂ ਚੀਕਾਂ ਕਢਾਈ ਜਾਂਦੇ ਹੋ, ਕੁੜਤੇ ਪਜਾਮੇ ਰੇਟ ਨਹੀਂ ਆ, ਦੁਕਾਨਦਾਰ ਪਰੇਸ਼ਾਨ ਹੋ ਜਾਣੇ ਆ।
ਆ। ਓਏ ਹਲੇ ਰੁਕੋ,
ਪਰ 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 ਆਹ ਮੇਰੇ ਗੁਗਲੇ ਮੁਗਲੇ ਸ਼ੁਗਲੇ ਜਿਹੜੇ ਮੇਰੇ ਭਰਾ ਆ, ਇਹ ਬੜੇ ਖੁਸ਼ ਹੋ ਰਹੇ ਤੁਹਾਡੀ ਵੀਡੀਓ ਦੇਖ ਕੇ।
ਉਹ ਹੋਣਗੇ ਹੀ, ਕਿਉਂਕਿ ਹਲੇ ਤਾਂ ਸ਼ੁਰੂ ਹੋਇਆ, ਕਿਉਂਕਿ ਸੰਦੀਪ ਸਿੰਘ ਨੇ ਹਲੇ ਤਾਂ ਨਬਜ ਫੜੀ ਆ, ਹਲੇ ਦੱਬਣੀ ਆ। ਆ ਚੱਕੋ ਕੁੜਤਾ ਪਜਾਮਾ ਰੇਮੰਡ ਦਾ, ਕੀ ਰੇਟ ਹੈ? ਰੇਮੰਡ ਦਾ ਕੁੜਤਾ ਪਜਾਮਾ ਲੈਣਾ ਜੀ ਤਿੰਨ ਹਜ਼ਾਰ ਤੋਂ ਸ਼ੁਰੂ ਹੁੰਦਾ। ਨਾ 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 ਬਾਊ ਜੀ, ਬਾਰਾਂ ਸੌ ਰੁਪਏ 'ਚ ਦਵਾਂਗੇ ਰੇਮੰਡ ਦਾ ਕੁੜਤਾ ਪਜਾਮਾ। ਚੱਕੋ ਸੀਆਰਾਮ ਦਾ ਕੁੜਤਾ ਪਜਾਮਾ, ਕਹਿੰਦੇ ਗੀਜ਼ਾ ਕਾਟਨ ਸੀਆਰਾਮ ਦਾ ਕੁੜਤਾ ਪਜਾਮਾ ਪੈਂਤੀ ਸੌ ਦਾ ਘੱਟ ਮਿਲਦਾ ਹੀ ਨਹੀਂ, ਇਹ ਵੀ ਪੰਦਰਾਂ ਸੌ 'ਚ ਦੇ ਦਾਂਗੇ।
ਤੁਸੀਂ ਗੱਲਾਂ ਤਾਂ ਬਹੁਤ ਕਰੀ ਜਾਂਦੇ ਹੋ, ਰੰਗ ਸਾਰੇ ਦਿਖਾਈ ਜਾਂਦੇ ਹੋ, ਕੱਪੜਾ ਤਾਂ ਸਸਤਾ ਦੇਈ ਜਾਂਦੇ ਹੋ। ਜੇ ਕੋਈ ਸਾਡਾ ਭਰਾ ਏਦਾਂ ਮੰਗੀ ਮਾਲ ਭਾਈ ਦੀ ਫੋਟੋ ਲਿਆਇਆ ਕੱਢ ਕੇ ਵੀ ਕੁੜਤਾ ਪਜਾਮਾ ਪਾਉਣਾ ਹੀ ਉਹ ਆ ਜਿਹੜਾ ਮੰਗੀ ਮਾਲ ਪਾਉਂਦਾ, ਫਿਰ ਹੱਥ ਨਾ ਖੜੇ ਕਰ ਦਿਓ।
ਹੱਥ ਖੜੇ ਤਾਂ ਉਹਦੇ ਹੋ ਜਾਣੇ ਆ ਜਦੋਂ ਫੋਟੋ ਲੈ ਕੇ ਸਾਡੇ ਕੋਲੇ ਆਇਆ, ਉਹਨੇ ਹੱਥ ਖੜੇ ਕਰਕੇ ਪਤਾ ਕੀ ਕਹਿਣਾ ਵਾ? ਇੱਧਰ ਦੇਖੋ ਕੀ ਕਹਿਣਾ, ਆ ਵੀ ਲੈਣਾ, ਉਹ ਵੀ ਲੈਣਾ, ਆ ਵੀ ਲੈਣਾ, ਉਹ ਵੀ ਲੈਣਾ। ਰੰਗ ਮੈਂ ਕਹਿਣਾ ਮਾਲਵੇ ਵਾਂਗੂ ਜੜੇ ਪਏ ਆ।
ਜਿਹੜੇ ਕਹਿੰਦੇ ਵੀ ਸਾਨੂੰ ਤਾਂ ਰਾਣਾ ਗੁਰਜੀਤ ਸਿੰਘ ਜਿਹੜੀਆਂ ਪੱਗਾਂ ਬੰਨ੍ਹਦਾ ਉਦਾਂ ਦੀਆਂ ਪੱਗਾਂ ਚਾਹੀਦੀਆਂ, ਆਹ ਦੇਖੋ ਉਹ ਵੀ ਮਿਲ ਜਾਣੀਆਂ। ਕਹਿੰਦੇ ਰਾਣਾ ਗੁਰਜੀਤ ਨੂੰ ਪੱਗਾਂ ਦੇ ਰੰਗ ਬੜੇ ਪਸੰਦ ਆ, ਉਹ ਵੀ ਮਿਲ ਜਾਣੇ ਆ। ਚਲੋ ਜੀ, ਵਿਆਹਾਂ ਦੇ ਦਿਨ ਸ਼ੁਰੂ ਹੋ ਗਏ ਆ, ਪੰਜਾਬ ਦੇ ਮੁੰਡਿਆਂ ਦੇ ਚਿਹਰਿਆਂ ਤੇ ਖੁਸ਼ੀ ਆ ਗਈ ਆ। ਤੁਹਾਡੇ ਅੱਜ ਕਰਨੇ ਆ ਬਹੁਤ ਸਾਰੇ ਫਾਇਦੇ, ਜਿਹੜੀਆਂ ਬਾਜ਼ਾਰਾਂ 'ਚ ਲੁੱਟਾਂ ਹੁੰਦੀਆਂ ਜਮਾਂ ਬੰਦ ਕਰ ਦਿਆਂਗੇ। ਅਸੀਂ ਪਹੁੰਚ ਚੁੱਕੇ ਹਾਂ Pultighar Chowk ਸ਼੍ਰੀ ਅੰਮ੍ਰਿਤਸਰ ਸਾਹਿਬ Matu Shree Dastar ਦੇ ਸਟੋਰ ਤੇ, ਜਿੱਥੇ ਰੇਟ ਬਹੁਤ ਘੱਟ ਹੋਣੇ ਆ। ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਬਹੁਤ ਸਾਰੇ ਤੁਹਾਡੇ ਆਪਾਂ ਫਾਇਦੇ ਕਰਕੇ ਜਾਵਾਂਗੇ। ਆ ਤੁਸੀਂ ਸ਼ੋਰੂਮ 'ਚ ਜਾ ਕੇ ਪਤਾ ਕਰੋ, ਉਹ ਕਿਸੇ ਨੇ ਤੁਹਾਡੇ ਕੋਲ ਵੀਹ ਹਜ਼ਾਰ ਮੰਗਣਾ, ਕਿਸੇ ਨੇ ਅਠਾਰਾਂ ਹਜ਼ਾਰ ਮੰਗਣਾ, ਕਿਸੇ ਨੇ ਬਾਈ ਹਜ਼ਾਰ ਮੰਗਣਾ। ਟੇਲਰ ਨੇ ਸਿਲਾਈ ਇਹਦੀ ਇਕੱਲੀ ਚਾਰ ਹਜ਼ਾਰ ਲੈਣੀ ਤੁਹਾਡੇ ਤੋਂ। ਸਾਡੇ ਕੋਲ ਆਓ ਯਾਰ, ਸਿਰਫ ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਤਿਆਰ ਕਰਕੇ ਲੈ ਜਾਓ, ਰੰਗ ਤੁਹਾਡੀ ਮਰਜ਼ੀ ਦਾ। ਹੋਰ ਦੇਖੋ, ਚਾਹੇ ਸ਼ਹਿਰੀ ਸਟਾਈਲ ਬਣਾ ਲਓ ਬੈਨ ਕਾਲਰ ਵਾਲਾ, ਚਾਹੇ ਤੁਸੀਂ ਬਣਾ ਲਓ ਇਦਾਂ ਦਾ ਟੂ ਪੀਸ ਕੋਟ ਪੈਂਟ। ਇਹ ਬਾਜ਼ਾਰ 'ਚ ਅਠਾਰਾਂ, ਵੀਹ, ਬਾਈ ਹਜ਼ਾਰ ਦਾ, ਅਸੀਂ ਉਨੱਤੀ ਸੌ ਪਚਾਨਵੇਂ 'ਚ ਦੇ ਦੇਣਾ ਹੈਗਾ। ਆ ਜਾਓ ਵੀਰੋ, ਆ ਜਾਓ ਭੱਜ ਕੇ। ਆਹ ਦੇਖੋ ਇੱਕ ਵੱਡਾ ਫਾਇਦਾ, ਜਿਹੜਾ ਕਹਿੰਦਾ ਵੀ ਝੱਗੀ ਝੁੱਗੀ ਜੇ ਨਾਲ ਲੈਣੀ ਆ, ਬਟਨ ਵੀ ਇਦਾਂ ਲਾਉਣੇ ਆ, ਆ ਜੇਬਾਂ ਵੀ ਦੋ ਇਦਾਂ ਦੀਆਂ ਲਾਉਣੀਆਂ, ਮਤਲਬ ਥ੍ਰੀ ਪੀਸ ਕੋਟ ਪੈਂਟ ਪੱਚੀ ਹਜ਼ਾਰ, ਛੱਬੀ ਹਜ਼ਾਰ, ਅਠਾਈ ਹਜ਼ਾਰ ਰੁਪਈਆ ਨਹੀਂ ਦੇਣ ਦੀ ਲੋੜ ਤੁਹਾਨੂੰ। ਛੇ ਸੱਤ ਹਜ਼ਾਰ ਰੁਪਈਆ ਸਿਲਾਈ ਦਰਜੀ ਨੂੰ ਨਹੀਂ ਲੋੜ ਦੇਣ ਦੀ। ਸਾਡੇ ਕੋਲ ਆਓ, ਸੈਂਤੀ ਸੌ ਸੱਠ ਰੁਪਏ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਲੈ ਜਾਓ, ਰੰਗ ਆਪਣੀ ਮਰਜ਼ੀ ਦਾ ਲੈ ਜਾਓ। ਹੁਣ ਕੈਨੇਡਾ ਵਾਲੇ ਭਰਾ ਵੀ ਦੇਖਦੇ ਆ, ਅਮਰੀਕਾ ਵਾਲੇ ਵੀ ਦੇਖਦੇ ਆ, ਇੰਗਲੈਂਡ ਵਾਲੇ ਵੀ ਦੇਖਦੇ ਆ, ਜਿਹੜੇ ਸ਼ਹਿਰਾਂ ਦੇ ਵਿੱਚ ਐ ਚਾਰ ਵਧੀਆ ਪੈਸੇ ਲੈ ਕੇ ਜਿਹੜੇ ਫੋਰਚੂਨਰ ਤੇ ਬਹਿ ਕੇ ਜਾਣਾ ਉਹ ਵੀ ਦੇਖਦੇ ਆ। ਉਹ ਕਹਿੰਦੇ ਹੁਣ ਕਿੱਧਰ ਘੁਮਾਈ ਜਾਂਦੇ ਹੋ ਸਾਨੂੰ, ਆ ਜਾਓ ਤੁਹਾਨੂੰ ਵੀ ਦਿਖਾ ਦਈਏ। ਜਿਹੜੇ ਸ਼ੌਕੀਨ ਭਰਾ ਕਹਿੰਦੇ ਵੀ ਸਾਨੂੰ ਤਾਂ ਮਾੜਾ ਜਿਹਾ ਉੱਪਰਲਾ ਸੌਦਾ ਚਾਹੀਦਾ, ਸਾਡੇ ਕੋਲ ਹਰ ਤਰ੍ਹਾਂ ਦੀ ਕੁਆਲਿਟੀ ਹੈਗੀ ਆ, ਪਰ ਸਾਡੇ ਕੋਲ ਲੁੱਟ ਹੈ ਨਹੀਂ। ਇਸ ਸ਼ੋਰੂਮ ਦੇ ਵਿੱਚ ਬਾਰਾਂ ਤੇਰਾਂ ਹਜ਼ਾਰ ਤੋਂ ਵੱਧ ਰੇਂਜ ਦਾ ਕੋਟ ਪੈਂਟ ਨਹੀਂ ਹੈਗਾ, ਪਰ ਇਹ ਰੇਂਜ ਉਹੀ ਆ ਜਿਹੜੀ ਤੁਸੀਂ ਸ਼ੋਰੂਮ 'ਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਦਿੰਦੇ ਆ। ਇੱਥੇ ਫਾਇਦੇ ਕਰਨੇ ਆ, ਮਤਲਬ ਲਗਜ਼ਰੀ ਤੋਂ ਲਗਜ਼ਰੀ, ਅਲਟਰਾ ਲਗਜ਼ਰੀ ਵੀ ਕੋਟ ਪੈਂਟ ਤੁਹਾਨੂੰ ਮਿਲ ਜਾਣੇ ਹੈਗੇ ਆ। ਆਹ ਦੇਖੋ, ਆਹ ਦੇਖ ਕੇ ਬਾਸਕਟ ਹੁਣ ਤੁਹਾਡੇ ਭੁੱਖ ਲਹਿੰਦੀ ਹੋਣੀ ਆ ਨਾ, ਕਹਿੰਦੇ ਨੇ ਵਾਹ ਕਿਆ ਯਾਰ ਬੰਦਾ ਦਿਖਾ ਰਿਹਾ ਚੀਜ਼ਾਂ। ਇਦਾਂ ਦੀਆਂ ਮਾਡਰਨ ਮਾਡਰਨ ਲਗਜ਼ਰੀ ਆਈਟਮਾਂ ਸਾਡੇ ਕੋਲ ਬਹੁਤ ਆ। ਚਾਹੇ ਬਾਸਕਟ ਲੈ ਜਾਓ, ਚਾਹੇ ਬਲੇਜ਼ਰ ਲੈ ਲਓ ਸਾਡੇ ਅਫਸਰ ਸਾਹਿਬਾਨਾਂ ਲਈ, ਚਾਹੇ ਲੈ ਜਾਓ ਲੌਂਗ ਕੋਟ। ਉਹਦੇ ਵਿੱਚ ਹੁਣ ਕੁੜਤਾ ਪਜਾਮਾ ਚਾਹੇ ਕਾਲਾ, ਚਿੱਟਾ, ਪੀਲਾ, ਨੀਲਾ, ਲੱਲਾ ਭੱਬਾ, ਜਿੰਨੇ ਰੰਗ ਹੈਗੇ ਆ ਜਿਹੜਾ ਵੀ ਲੈਣਾ। ਆਹ ਹੁਣ ਚੈੱਕ ਕਰ ਲਓ, ਫੀਤੀਆਂ ਫੂਤੀਆਂ ਲੱਗੀਆਂ ਆ, ਦੋ ਜੇਬਾਂ ਲੱਗੀਆਂ ਆ, ਰੰਗ ਵੀ ਬਹੁਤ ਸੋਹਣਾ। ਇਹ ਗੀਜ਼ਾ ਕਾਟਨ ਕਹਿੰਦੇ ਆ ਜੀ ਇਸ ਕੁੜਤੇ ਪਜਾਮੇ ਦੇ ਕੱਪੜੇ ਨੂੰ। ਤਿੰਨ ਹਜ਼ਾਰ ਰੁਪਏ ਤੋਂ ਘੱਟ ਕਿਸੇ ਵੀ ਬਾਜ਼ਾਰ 'ਚ ਦੁਕਾਨਦਾਰ ਨੇ ਨਹੀਂ ਦੇਣਾ। ਸਾਡੇ ਕੋਲ ਆਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ ਰੁਪਏ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਇਸ ਤੋਂ ਇਲਾਵਾ ਬਾਸਕਟਾਂ ਤੁਸੀਂ ਪਲੇਨ ਵੀ ਲੈ ਸਕਦੇ ਆ। ਦੇਖੋ ਸਾਡੇ ਕੋਲ ਆਉਣ ਦਾ ਫਾਇਦਾ ਕੀ ਹੈ, ਚਾਹੇ ਕੁੜਤਾ ਪਜਾਮਾ ਲੈ ਜਾਓ, ਚਾਹੇ ਤੁਸੀਂ ਸਲਵਾਰ ਸੂਟ ਵਾਲਾ ਬਣਾ ਲਓ, ਚਾਹੇ ਪਠਾਨੀ ਸੂਟ ਬਣਾ ਲਓ, ਜਿੱਦਾਂ ਦਾ ਮਰਜ਼ੀ ਬਣਾ ਲਓ, ਤੁਹਾਡੇ ਕੋਲ ਸਾਰੀਆਂ ਆਪਸ਼ਨਾਂ, ਉਹਦੇ ਰੇਟ ਵੱਖੋ ਵੱਖਰੇ ਆ। ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੁੰਦਾ ਜਾਣਾ। ਹੁਣ ਵਿਆਹ 'ਚ ਸ਼ੇਰਵਾਨੀ ਪਾਉਣੀ ਸਰਦਾਰ ਜੀ ਨੇ, ਮੁੰਡੇ ਨੇ, ਆਹ ਲਓ ਵੀ ਪੱਚੀ, ਛੱਬੀ, ਸਤਾਈ, ਅਠਾਈ, ਤੀਹ ਹਜ਼ਾਰ ਜੋ ਮੂੰਹ 'ਚ ਉਹਨਾਂ ਦੁਕਾਨਦਾਰ ਮੰਗਦੇ, ਤੁਸੀਂ ਭੋਲਿਆਂ ਤੁਸੀਂ ਦਿਓ ਹੋ। ਉਹ ਇਹਦਾ ਤੀਹ ਹਜ਼ਾਰ ਰੁਪਈਆ ਰੇਟ ਨਹੀਂ ਹੈਗਾ, ਪੈਂਹਠ ਸੌ ਰੁਪਏ 'ਚ ਦੇਵਾਂਗੇ, ਸਿਲਾਈ ਕਰਕੇ ਦੇਵਾਂਗੇ, ਤੁਹਾਡੀ ਮਰਜ਼ੀ ਦੀ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ ਦੇ ਦਿਆਂਗੇ। ਗੱਲ ਸਹੀ ਕੀਤੀ ਗਲਤ ਮੈਂ?
ਬਿਲਕੁਲ ਸਹੀ ਕੀਤੀ ਆ, ਕਿਉਂਕਿ ਗੱਲ ਜਦੋਂ ਸਹੀ ਕਰਦੇ ਆ ਤੇ ਦਮਦਾਰ ਨਾਲ ਗੱਲ ਕਰਦੇ ਆ। ਆ ਚੱਕੋ, ਹੁਣ ਦਿਖਾਣੇ ਵੈਰਾਈਟੀ, ਡੰਮੀਆਂ ਦਿਖਾਤੀਆਂ, ਡਿਜ਼ਾਈਨ ਦਿਖਾਤੇ, ਸਮਾਈ ਕੀਤੇ ਸੂਟ ਦਿਖਾਤੇ, ਵਾਰੀ ਆਉਂਦੀ ਕੱਪੜੇ ਦੀ, ਕੱਪੜੇ ਦੀ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਆ ਚੈੱਕ ਕਰ ਲਓ, ਗੀਜ਼ਾ ਕਾਟਨ ਲਿਖਿਆ।
ਐਵੇਂ ਨਹੀਂ ਫੜੀਆਂ ਨਹੀਂ ਮਾਰਦੇ, ਉੱਚੀਆਂ ਉੱਚੀਆਂ ਆਵਾਜ਼ਾਂ 'ਚ ਇਕੱਲੀਆਂ ਗੱਲਾਂ ਨਹੀਂ ਕਰਦੇ, ਦਮ ਵੀ ਹੈਗਾ ਅੰਦਰ ਵੀ ਤੇ ਜ਼ਬਾਨ ਤੇ ਵੀ। ਆਹ ਚੱਕੋ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ ਪੰਦਰਾਂ ਸੌ ਦਾ ਮਿਲਦਾ, ਸੱਤ ਸੌ ਰੁਪਏ ਦਾ ਦਵਾਂਗੇ। ਆਹ ਚੱਕੋ ਹੁਣ ਆ ਗਿਆ ਦੁਬਈ ਵਾਲਾ ਕੁੜਤਾ ਪਜਾਮਾ। ਕਿਸੇ ਵੀ ਦੁਕਾਨ ਤੇ ਚਲੇ ਜਾਓ, ਤਿੰਨ ਚਾਰ ਹਜ਼ਾਰ ਤੋਂ ਘੱਟ ਕੁੜਤੇ ਪਜਾਮੇ ਦਾ ਰੇਟ ਹੈ ਨਹੀਂ, ਇਹ ਤਾਂ ਲੱਗੀ ਲੱਗ ਲਾਈ ਜਾਂਦੇ ਆ। ਹੁਣ ਦੁਕਾਨਦਾਰ, ਸਮਾਈ ਕਰਨ ਵਾਲੇ ਟੇਲਰ ਤਿਆਰ ਹੋ ਜਾਓ, ਨੇਰੀਆਂ ਲਿਆ ਦੇਣੀਆਂ। ਆਹ ਚੱਕੋ ਭਾਜੀ ਦੁਬਈ ਵਾਲਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਤਿੰਨ ਹਜ਼ਾਰ ਪੈਂਤੀ ਸੌ ਤੋਂ ਘੱਟ ਨਹੀਂ ਮਿਲਣਾ, ਚੱਕੋ ਬਾਰਾਂ ਸੌ ਰੁਪਏ ਦੇ ਵਿੱਚ। ਆ ਜਾਓ pure fabric Italian Giza cotton Siyaram ਦੀ। ਹਾਂਜੀ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ, ਚੱਕੋ ਪੰਦਰਾਂ ਸੌ ਰੁਪਏ ਦੀ। ਚੱਕੋ ਪੇਪਰ ਕਾਟਨ ਲੇਲਣ ਦੇ ਵਿੱਚ, ਆਹ ਚੈੱਕ ਕਰੋ ਕੱਪੜਾ, ਪੇਪਰ ਕਾਟਨ ਲੇਲਣ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਮੂੰਹੋਂ ਮੰਗਿਆ ਰੇਟ ਲੈਂਦੇ ਆ। ਇਹ ਵਾਈਟ ਕਲਰ ਦੇ ਉਹ ਕੁੜਤੇ ਪਜਾਮੇ ਆ, ਐਮਪੀ, ਐਮਐਲਏ, ਸਰਪੰਚ, ਪੰਚ, ਐਨ ਆਰ ਆਈ ਭਰਾ, ਹਰ ਇੱਕ ਬੰਦਾ ਪਾਊਗਾ, ਕਿਉਂਕਿ ਰੇਟ ਇਹਦਾ ਕਰਤਾ ਸਿਰਫ ਔਰ ਸਿਰਫ ਪੰਦਰਾਂ ਸੌ ਰੁਪਈਆ।
ਉਹ ਬਾਈ ਜੀ, ਤੁਸੀਂ ਤਾਂ ਚੀਕਾਂ ਕਢਾਈ ਜਾਂਦੇ ਹੋ, ਕੁੜਤੇ ਪਜਾਮੇ ਰੇਟ ਨਹੀਂ, ਦੁਕਾਨਦਾਰ ਪਰੇਸ਼ਾਨ ਹੋ ਜਾਣੇ ਆ।
ਓਏ ਹਲੇ ਰੁਕੋ,
ਪਰ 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 ਆ ਮੇਰੇ ਗੁਗਲੇ ਮੁਗਲੇ ਸ਼ੁਗਲੇ ਜਿਹੜੇ ਮੇਰੇ ਭਰਾ ਆ, ਇਹ ਬੜੇ ਖੁਸ਼ ਹੋ ਰਹੇ ਤੁਹਾਡੀ ਵੀਡੀਓ ਦੇਖ ਕੇ।
ਉਹ ਹੋਣਗੇ ਹੀ, ਕਿਉਂਕਿ ਹਲੇ ਤਾਂ ਸ਼ੁਰੂ ਹੋਇਆ, ਕਿਉਂਕਿ ਸੰਦੀਪ ਸਿੰਘ ਨੇ ਹਲੇ ਤਾਂ ਨਬਜ ਫੜੀ ਆ, ਹਲੇ ਦੱਬਣੀ ਆ। ਆ ਚੱਕੋ ਕੁੜਤਾ ਪਜਾਮਾ ਰੇਮੰਡ ਦਾ, ਕੀ ਰੇਟ ਹੈ? ਰੇਮੰਡ ਦਾ ਕੁੜਤਾ ਪਜਾਮਾ ਲੈਣਾ ਜੀ ਤਿੰਨ ਹਜ਼ਾਰ ਤੋਂ ਸ਼ੁਰੂ ਹੁੰਦਾ। ਨਾ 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 ਬਾਊ ਜੀ, ਬਾਰਾਂ ਸੌ ਰੁਪਏ 'ਚ ਦਵਾਂਗੇ ਰੇਮੰਡ ਦਾ ਕੁੜਤਾ ਪਜਾਮਾ। ਚੱਕੋ ਸੀਆਰਾਮ ਦਾ ਕੁੜਤਾ ਪਜਾਮਾ, ਕਹਿੰਦੇ ਗੀਜ਼ਾ ਕਾਟਨ ਸੀਆਰਾਮ ਦਾ ਕੁੜਤਾ ਪਜਾਮਾ ਪੈਂਤੀ ਸੌ ਤੋਂ ਘੱਟ ਮਿਲਦਾ ਹੀ ਨਹੀਂ, ਇਹ ਵੀ ਪੰਦਰਾਂ ਸੌ 'ਚ ਦੇ ਦਾਂਗੇ। ਰੇਮੰਡ 'ਚ ਚਾਹੇ ਲੈ ਲੈਣ ਲੈ ਲਓ। ਆ ਜਾਓ ਹੁਣ ਰੰਗਦਾਰ ਕੁੜਤੇ ਪਜਾਮੇ ਦੀ ਗੱਲ ਕਰ ਲੈਣੀ ਆ। ਦੁਕਾਨਦਾਰ ਕਹਿੰਦੇ ਆ आपको कलर कुर्ता पजामा लेना है तो छोटे पन्ने में ले लो, बड़ा कुर्ता पजामा पड़ेगा तो हमारा तीन हजार से शुरू होता है। ਹੋ ਨਾ ਜੀ ਨਾ, ਅਸੀਂ ਤਾਂ ਪੰਜਾਬੀ ਸਿੱਧੀ ਗੱਲ ਕਰਨੀ ਆ, ਅਸੀਂ ਪੇਂਡੂ ਬੰਦੇ ਆ ਤੇ ਸਾਨੂੰ ਪੇਂਡੂ ਗੱਲਾਂ ਹੀ ਆਉਂਦੀਆਂ ਸਿੱਧੀਆਂ। ਹਮੇ ਲਾਲਾ ਜੀ, ਯੈਸ ਸਰ, ਨੋ ਸਰ, ਟਾਈਆਂ ਜ਼ਰੂਰ ਲੱਗੀਆਂ ਪਰ ਦਿਲ ਪਿਓਰ ਪੰਜਾਬੀ ਆ। ਆ ਚੈੱਕ ਕਰੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਕਲਰ ਵੱਡਾ ਪਣਾ ਸਾਢੇ ਤਿੰਨ ਮੀਟਰ 'ਚ ਬਣੂ ਸੱਤ ਸੌ ਰੁਪਏ ਦਾ। ਚੱਕੋ ਰੰਗ ਜਿੰਨੇ ਮਰਜ਼ੀ ਲੈ ਲਓ, ਲਾਈਟ ਡਾਰਕ ਜਿਹੜੇ ਮਰਜ਼ੀ ਰੰਗ ਲੈ ਲਓ। ਆ ਜਾਓ ਹੁਣ ਕਹਿੰਦੇ ਮੁੰਡਾ ਸ਼ੌਕੀਨ ਆ, ਬਾਪੂ ਵੀ ਸ਼ੌਕੀਨ ਆ, ਸਾਰੇ ਕਹਿੰਦੇ ਕੁੜਤਾ ਪਜਾਮਾ ਜਾਗੋ ਵਾਲੇ ਦਿਨ ਪਾਉਣਾ ਕਲਰ। ਆ ਚੱਕੋ ਜੀ, ਆ ਗਿਆ ਕੁੜਤਾ ਪਜਾਮਾ ਗੀਜ਼ਾ ਕਾਟਨ ਜਾਗੋ ਵਾਲਾ। ਇਹਦਾ ਰੇਟ ਕੀ ਆ? ਪੰਜ ਹਜ਼ਾਰ, ਛੇ ਹਜ਼ਾਰ। ਕਹਿੰਦੇ ਜੇ ਜਾਗੋ ਤੇ ਲਾਈਟਾਂ ਲੂਟਾਂ ਤੁਹਾਡੇ ਤੇ ਪੈਣ, ਕੈਮਰੇ ਵਾਲਾ ਤੁਹਾਡੇ ਮਗਰ ਮਗਰ ਘੁੰਮਣ, ਤੇ ਪੰਜ ਹਜ਼ਾਰ ਤੋਂ ਘੱਟ ਕੁੜਤਾ ਪਜਾਮਾ ਮਿਲਦਾ ਨਹੀਂ। ਪਰ ਚੈਲੰਜ ਕਰਕੇ ਕਹਿੰਦੇ ਆ, ਆ ਜਾਗੋ ਵਾਲਾ ਕੁੜਤਾ ਪਜਾਮਾ ਸਿਰਫ ਸਿਰਫ ਦੋ ਹਜ਼ਾਰ 'ਚ ਦੇ ਦਾਂਗੇ।
ਉਹ ਭਾਜੀ, ਗੱਲਾਂ ਤਾਂ ਬਹੁਤ ਕਰੀ ਜਾਂਦੇ ਹੋ, ਰੰਗ ਸਾਰੇ ਦਿਖਾਈ ਜਾਂਦੇ ਹੋ, ਕੱਪੜਾ ਤਾਂ ਸਸਤਾ ਦੇਈ ਜਾਂਦੇ ਹੋ। ਜੇ ਕੋਈ ਸਾਡਾ ਭਰਾ ਇਦਾਂ ਮੰਗੀ ਮਾਲ ਭਾਈ ਦੀ ਫੋਟੋ ਲਿਆਇਆ ਕੱਢ ਕੇ ਵੀ ਕੁੜਤਾ ਪਜਾਮਾ ਪਾਉਣਾ ਹੀ ਉਹ ਆ ਜਿਹੜਾ ਮੰਗੀ ਮਾਲ ਪਾਉਂਦਾ, ਫਿਰ ਹੱਥ ਨਾ ਖੜੇ ਕਰ ਦਿਓ। ਦੱਸੋ, ਰੰਗ ਸਾਰੇ ਮਿਲ ਜੂਗੇ? ਟੇਲਰ ਟੌਪ ਦੇ ਹੈਗੇ ਆਪਣੇ ਕੋਲ?
ਓਏ ਹੱਥ ਖੜੇ ਤਾਂ ਉਹਦੇ ਹੋ ਜਾਣੇ ਆ ਜਦੋਂ ਫੋਟੋ ਲੈ ਕੇ ਸਾਡੇ ਕੋਲੇ ਆਇਆ। ਉਹਨੇ ਹੱਥ ਖੜੇ ਕਰਕੇ ਪਤਾ ਕੀ ਕਹਿਣਾ ਵਾ? ਇੱਧਰ ਦੇਖੋ ਕੀ ਕਹਿਣਾ, ਆ ਵੀ ਲੈਣਾ, ਉਹ ਵੀ ਲੈਣਾ, ਆ ਵੀ ਲੈਣਾ, ਉਹ ਵੀ ਲੈਣਾ। ਰੰਗ ਮੈਂ ਕਹਿਣਾ ਮਾਲਵੇ ਵਾਂਗੂ ਜੜੇ ਪਏ ਆ। ਚੈੱਕ ਕਰੋ, ਮੁਕਤਸਰ, ਮਲੋਟ, ਹੁਸ਼ਿਆਰਪੁਰ, ਪੰਜਾਬ ਦੇ ਟੌਪ ਦੇ ਏਰੀਆ ਦੇ ਕੁੜਤੇ ਪਜਾਮੇ ਆ।
ਦੇਖੋ ਜੀ, ਗੱਲ ਮੁੱਕਦੀ ਇਹ ਆ, ਟਾਂਡਾ, ਦਸੂਹਾ, ਮੁਕੇਰੀਆਂ ਆ ਜਾਓ, ਸਾਡੇ ਕੋਲ ਵੈਰਾਈਟੀਆਂ ਬਥੇਰੀਆਂ, ਹੋਰ ਕਿਤੇ ਜਾਣ ਦੀ ਲੋੜ ਨਹੀਂ।
ਉਹ ਦੇਖੋ ਜੀ, ਹੁਣ ਗੱਲ ਕਰਦੇ ਆ ਕੋਟ ਪੈਂਟਾਂ ਦੀ। ਕੋਟ ਪੈਂਟ ਦਾ ਕੀ ਸੋਚਿਆ ਸੀ, ਕੱਲੇ ਲਾਲੇ ਹੀ ਪਾਉਣਗੇ, ਕੱਲੇ ਅਮੀਰ ਲੋਕ ਹੀ ਪਾਉਣਗੇ। ਉਹ ਬਹੁਤ ਸੁਣ ਲਿਆ ਲੋਕਾਂ ਦਾ ਜਿਹੜੇ ਕਹਿੰਦੇ ਸੀ ਤੁਸੀਂ ਗਰੀਬ ਹੀ ਜੰਮਿਓ ਤੇ ਗਰੀਬ ਹੀ ਮਰਾਂਗੇ। ਇਹ ਵਹਿਮ ਕੱਢਤਾ ਸੀ Matu Shree Dastar ਨੇ। ਆ ਚੱਕੋ, ਚਾਹੇ ਅਸੀਂ ਗਰੀਬ ਆਂ ਤੇ ਕੱਪੜੇ ਅਸੀਂ ਰਾਇਲ ਕਲਾਸ ਵੀ ਪਾ ਸਕਦੇ ਆਂ, ਕਿਉਂਕਿ Matu Shree Dastar ਗੌਰਵ ਖੁਰਾਣਾ ਨੇ ਫੈਸਲਾ ਕਰ ਲਿਆ, ਕਹਿੰਦਾ ਘੱਟ ਕਮਾਈ ਕਰਨ ਵਾਲਾ, ਚਾਹੇ ਕਿਸੇ ਦੁਕਾਨ ਤੇ ਕੰਮ ਕਰਨ ਵਾਲਾ, ਦਸ ਹਜ਼ਾਰ ਰੁਪਇਆ ਮਹੀਨਾ ਵੀ ਤਨਖਾਹ ਲੈਂਦਾ ਨਾ, ਉਹ ਵੀ ਕੋਟ ਪੈਂਟ ਪਾ ਸਕਦਾ ਵਾ। ਇਹ ਚੈਲੰਜ ਕਰਕੇ ਕਿਉਂ ਕਿਹਾ? ਕਹਿੰਦੇ ਦਸ ਹਜ਼ਾਰ ਤੋਂ ਘੱਟ ਬਾਜ਼ਾਰਾਂ 'ਚ ਕੋਟ ਪੈਂਟ ਨਹੀਂ ਬਣਦਾ, ਤੇ ਮੇਰੇ ਵਰਗਾ ਮਾਤੜ ਸਾਥੀ ਕਹਿੰਦਾ ਦਸ ਹਜ਼ਾਰ ਤਾਂ ਮਹੀਨਾ ਤਨਖਾਹ ਵਾ, ਮੈਂ ਕੋਟ ਪੈਂਟ ਕਿੱਥੋਂ ਪਾਲੂਗਾ? ਇਹ ਗੌਰਵ ਖੁਰਾਣਾ ਜੀ ਨੇ ਕਾਟਾ ਮਾਰਤਾ ਇਹਨਾਂ ਗੱਲਾਂ ਤੇ, ਇਹਨਾਂ ਸ਼ਬਦਾਂ ਤੇ ਕਾਟਾ ਮਾਰਤਾ। ਹੁਣ ਤੁਸੀਂ ਚਾਹੇ ਤੁਹਾਡੀ ਦਸ ਹਜ਼ਾਰ ਤਨਖਾਹ ਵਾ, ਚਾਹੇ ਤੁਹਾਡੀ ਪੰਜ ਹਜ਼ਾਰ ਤਨਖਾਹ, ਚਾਹੇ ਛੇ ਹਜ਼ਾਰ ਤਨਖਾਹ ਵਾ, ਹੁਣ ਤੁਸੀਂ ਵੀ ਵਿਆਹ ਤੇ ਕੋਟ ਪੈਂਟ ਪਾ ਕੇ ਜਾ ਸਕਦੇ ਹੋ, ਕਿਉਂਕਿ ਗੌਰਵ ਖੁਰਾਣਾ ਜੀ ਨੇ, Matu Shree Dastar ਨੇ ਉਨੱਤੀ ਸੌ ਪਚਾਨਵੇਂ ਵਿੱਚੇ ਕੱਪੜਾ, ਵਿੱਚੇ ਸਮਾਈ ਕਰਕੇ ਦੇਣਾ, ਉਨੱਤੀ ਸੌ ਪਚਾਨਵੇਂ ਦਾ ਸਟਿਚ ਕਰਕੇ ਕੋਟ ਪੈਂਟ ਟੂ ਪੀਸ।
ਅੱਛਾ ਬਾਈ ਜੀ, ਥ੍ਰੀ ਪੀਸ ਵੀ ਦੱਸੋ ਨਾ ਮੈਨੂੰ।
ਉਹ ਦੱਸਾਂਗੇ, ਹਾਲੇ ਤਾਂ ਸ਼ੁਰੂ ਹੋਏ ਆ, ਇਹਦਾ ਤਾਂ ਪੂਰੀ ਡਿਟੇਲ ਦੇ ਲਈਏ। ਰੰਗ ਚੈੱਕ ਕਰੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਤੀਹ ਤੋਂ ਵੱਧ ਰੰਗ ਦੇ ਰਹੇ ਆ। Steel grey, light grey, dark grey ਔਰ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਦਾ, ਸੈਂਤੀ ਸੌ ਸੱਠ ਦਾ। ਛੇ ਹਜ਼ਾਰ ਰੁਪਇਆ ਸਮਾਈ ਹੈ, ਅੱਠ ਹਜ਼ਾਰ ਰੁਪਇਆ ਸਮਾਈ ਹੈ। ਜਿੱਥੇ ਖੜੇ ਆ ਉਹਦੀ ਗੱਲ ਕਰਨ ਲੱਗਾ, ਕਿਸੇ ਵੱਡੇ ਸ਼ਹਿਰ ਦੀ ਨਹੀਂ ਗੱਲ ਕਰਨ ਲੱਗਾ। ਤੁਸੀਂ ਕੋਟ ਪੈਂਟ ਸੀਆਰਾਮ ਦਾ ਕਹਿੰਦੇ ਹੋ, ਰੇਮੰਡ ਦਾ ਕਹਿੰਦੇ ਹੋ, ਕੁਛ ਵੀਡੀਓ ਦੇਖ ਕੇ ਗੱਲਾਂ ਕਰਦੇ ਹੋਣੇ ਆ, ਓਏ ਜਾਲੀ ਜਿਹਾ ਕੱਪੜਾ ਕੀ ਆ, ਉਹ ਵੀ ਹੈਗੇ ਆ। ਪਰ ਆਹ ਚੈੱਕ ਕਰੋ, ਕੋਈ ਪੰਦਰਾਂ ਪੰਦਰਾਂ ਹਜ਼ਾਰ ਦੇ ਨਹੀਂ, ਇਹ ਵੀ ਪੰਜ ਹਜ਼ਾਰ 'ਚ ਸਟਿਚ ਕਰਕੇ ਦਿੰਨੇ ਆ। ਇਹ Matu Shree Dastar ਕੋਟ ਪੈਂਟ ਦੀ ਹਾਲ ਬਾਜ਼ਾਰ 'ਚ ਇਕੱਲੀ ਦੁਕਾਨ ਆ ਜਿੱਥੇ ਬਾਰਾਂ ਹਜ਼ਾਰ ਤੋਂ ਉੱਤੇ ਕੋਟ ਪੈਂਟ ਹੈ ਨਹੀਂ, ਬਾਰਾਂ ਹਜ਼ਾਰ ਤੱਕ ਹੀ ਹੈ ਬਸ।
ਦੇਖੋ ਜੀ, ਇਸ ਵੇਲੇ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਿਆ ਪੱਗਾਂ ਦਾ Matu Shree Dastar. ਜਿਹੜੇ ਕਹਿੰਦੇ ਵੀ ਸਾਨੂੰ ਤਾਂ ਰਾਣਾ ਗੁਰਜੀਤ ਸਿੰਘ ਜਿਹੜੀਆਂ ਪੱਗਾਂ ਬੰਨ੍ਹਦਾ ਉਦਾਂ ਦੀਆਂ ਪੱਗਾਂ ਚਾਹੀਦੀਆਂ, ਆਹ ਦੇਖੋ ਉਹ ਵੀ ਮਿਲ ਜਾਣੀਆਂ। ਕਹਿੰਦੇ ਰਾਣਾ ਗੁਰਜੀਤ ਨੂੰ ਪੱਗਾਂ ਦੇ ਰੰਗ ਬੜੇ ਪਸੰਦ ਆ, ਉਹ ਵੀ ਮਿਲ ਜਾਣੇ ਆ, ਪਰ ਆਉਣਾ ਪੈਣਾ ਤੁਹਾਨੂੰ। ਆਹ ਦੇਖੋ, ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ ਪੱਗਾਂ ਦੇ ਵਿੱਚ।
ਰੰਗ ਫੇਟ ਹੋ ਜਵੇ, ਟੱਬ ਪੈ ਜਵੇ, ਝਿਰਕ ਪੈ ਜਵੇ, ਮਹਾਰਾਜ ਤਿੰਨ ਮਹੀਨੇ ਦੇ ਅੰਦਰ ਪੱਗ ਰੱਖ ਕੇ ਬਦਲ ਕੇ ਨਵੀਂ ਲੈ ਜਿਓ। ਚੀਪ ਹੀ ਨਹੀਂ ਕਰਨੀ ਅਸੀਂ, ਇੱਕ ਸਕਿੰਟ ਦੇ ਵਿੱਚ ਬਦਲ ਦਿਆਂਗੇ। ਰੰਗ ਦੇਖੋ ਕਿੰਨੇ ਸੋਹਣੇ ਆ, ਲਾਈਟ ਲੈ ਲਓ, ਡਾਰਕ ਲੈ ਲਓ, ਫਿੱਕੇ ਲੈ ਲਓ, ਗੂੜੇ ਲੈ ਲਓ, ਜੋ ਪਸੰਦ ਆ ਲੈ ਜਾਓ। ਹੁਣ ਲਾਈਨਿੰਗ ਦਾ ਕੱਪੜਾ, ਬੀਬੀਆਂ ਸੂਟ ਸੋਹਣੇ ਸੋਹਣੇ ਲੈ ਲੈਂਦੀਆਂ, ਪਰ ਥੱਲੇ ਲਾਈਨ ਦਾ ਕੱਪੜਾ ਮਾੜਾ ਹੁੰਦਾ, ਕੱਪੜਾ ਸਾਡਾ ਸੂਟ ਦਾ ਵੀ ਖਰਾਬ ਹੋ ਜਾਂਦਾ। ਚਾਲੀ ਰੁਪਏ ਮੀਟਰ ਤੋਂ ਲਾਈਨ ਦਾ ਕੱਪੜਾ ਸ਼ੁਰੂ ਆ। ਰੰਗ ਬਹੁਤ ਸਾਰੇ ਆ, ਟਾਈਆਂ ਵੀ ਹੈਗੀਆਂ ਸਾਡੇ ਕੋਲ ਭਾਈ ਸਾਹਿਬ, ਐਵੇਂ ਨਹੀਂ ਬੈਠੇ। ਪੱਗਾਂ ਦੇ ਨਾਲ ਮੈਚ ਕਰ ਕਰਕੇ, ਸ਼ਰਟਾਂ ਦੇ ਨਾਲ ਮੈਚ ਕਰ ਕਰਕੇ ਤੁਸੀਂ ਇੱਥੋਂ ਲੈ ਜਾਓ।
ਜਿਹੜੇ ਹੁਣ ਕਹਿੰਦੇ ਆ ਵੀ ਸਮਾਈਆਂ ਜਿਹੜੀਆਂ ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਉਹ ਦੋ ਹਜ਼ਾਰ 'ਚ ਦੇਈ ਜਾਂਦੇ ਆ। ਦੋ ਹਜ਼ਾਰ ਦੇ ਵਿੱਚ ਐਵੇਂ ਨਹੀਂ ਦੇਸੀ ਦੀ ਸਿਲਾਈ ਦਿੰਦੇ ਆ। ਆਹ ਚੈੱਕ ਕਰੋ, ਸਿਲਾਈਆਂ ਚੈੱਕ ਕਰੋ, ਮਟੀਰੀਅਲ ਚੈੱਕ ਕਰੋ, ਫੈਬਰਿਕ ਚੈੱਕ ਕਰੋ। ਟੌਪ ਕਲਾਸ ਦੇ ਟੇਲਰ ਆ ਸਾਡੇ ਕੋਲ, ਜਿੱਦਾਂ ਦੇ ਮਰਜ਼ੀ ਡਿਜ਼ਾਈਨ। ਔਰ ਦੂਸਰੀ ਗੱਲ, ਐਨ ਆਰ ਆਈ ਵੀਰ ਸੋਚਦੇ ਹੋਣਗੇ ਕਿਤੇ ਡਿਜ਼ਾਈਨ ਇਹ ਬਣਾ ਨਹੀਂ ਸਕਦੇ, ਅਸੀਂ ਪੁੱਠੇ ਸਿੱਧੇ ਡਿਜ਼ਾਈਨ ਵੀ ਬਣਾਉਂਦੇ ਆ। ਤੁਸੀਂ ਮੋਬਾਈਲ 'ਚੋਂ ਫੋਟੋ ਲਿਆਓ, ਅਸੀਂ ਸੇਮ ਡਿਜ਼ਾਈਨ ਬਣਾ ਦਾਂਗੇ, ਕਿਉਂਕਿ ਸਾਡੇ ਕੋਲ ਟੇਲਰ ਬੜੇ ਟੌਪ ਕਲਾਸ ਦੇ ਨੇ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ। ਹੁਣ ਤੁਸੀਂ ਆਹ ਵੀਡੀਓ ਕਰ ਦਿਓ ਸ਼ੇਅਰ, ਜਿਨ੍ਹਾਂ ਦੇ ਨੇੜੇ ਤੇੜੇ ਵਿਆਹ ਲੱਗ ਆ ਗਿਆ, ਤੇ ਆਪ ਵੀ ਤੁਸੀਂ ਆ ਜਾਓ। ਉਹ ਬਚ ਜਾਓ ਭਰਾਵੋ ਲੁੱਟ ਤੇ। ਉਹਨਾਂ ਦੁਕਾਨਦਾਰਾਂ ਦਾ ਛੱਡ ਦੋ ਖਹਿੜਾ ਜਿਨ੍ਹਾਂ ਨੇ ਕੈਂਚੀ ਲੈ ਕੇ ਇਸ ਸਾਲ ਵਿਆਹ ਸ਼ਾਦੀ ਦੇ ਤੁਹਾਡੇ ਖਿਲਾਫ ਹੋ ਚੁੱਕੇ ਆ। ਛੱਡ ਦੋ ਖਹਿੜਾ ਉਹਨਾਂ ਦਾ।
ਬਾਈ ਜੀ ਖੁਸ਼ ਹੋ ਗਏ, ਖੁਸ਼ ਲੋਕ ਖੁਸ਼ ਹੋ ਗਿਆ। ਕਿਸੇ ਨੇ ਹੁਣ ਕੰਮ ਤੋਂ ਜਾਣਾ ਘਰ, ਕਿਸੇ ਨੇ ਕੁਛ ਜਾਣਾ, ਉਹ ਕਹਿੰਦੇ ਬੱਸ ਕਰੋ ਭਰਾਵਾ ਅਸੀਂ ਜਾਣਾ।
ਬਿਲਕੁਲ ਜੀ।
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਬਾਰਾਂ ਪੰਦਰਾਂ ਮਿੰਟ ਸਾਨੂੰ ਦੇਖ ਲਿਆ। ਹੁਣ ਫਾਇਦੇ ਤੁਹਾਡੇ ਆ, ਦੇਖੋ ਫੈਸਲਾ ਤੁਸੀਂ ਕਰਨਾ, ਅਸੀਂ ਤਾਂ ਤੁਹਾਡੇ ਫਾਇਦੇ ਕਰਾਤੇ ਆ। ਹੁਣ ਹੋਰ ਸ਼ੋਰੂਮਾਂ 'ਚ ਜਾਣ ਦੀ ਲੋੜ ਹੈ ਨਹੀਂ, ਨਿੱਕੀ ਦੁਕਾਨ ਤੇ ਜਾਣ ਦੀ ਲੋੜ ਨਹੀਂ, ਸਿੱਧਾ ਹੀ Pultighar Chowk ਸ਼੍ਰੀ ਅੰਮ੍ਰਿਤਸਰ ਸਾਹਿਬ Matu Shree Dastar ਦੇ ਸਟੋਰ ਤੇ ਆਓ, ਜਿੱਥੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਟੌਪ ਟੌਪ ਦੇ ਕੱਪੜੇ ਦੇਵਾਂਗੇ, ਟੌਪ ਦੀ ਟੇਲਰਿੰਗ ਹੋਊਗੀ, ਜਿਹੜਾ ਤੁਹਾਡੇ ਪਾਇਆ ਕੱਪੜਾ ਵੀ ਸੋਹਣਾ ਲੱਗਣਾ ਹੈਗਾ। ਆਉਣਾ Pultighar Chowk ਸ਼੍ਰੀ ਅੰਮ੍ਰਿਤਸਰ ਸਾਹਿਬ ਆ ਤੁਸੀਂ।